ਆਉਣ ਵਾਲੇ ਟਾਈਮ 'ਚ ਮੈਂ ਆਪਣੇ ਆਪ ਨੂੰ, I guess, ਮੇਰੇ ਨਾਲ ਇੰਨੀ ਵਧੀਆ ਟੀਮ ਆ, ਤਾਂ ਮੈਂ ਸੋਚਦੀ ਆ ਕਿ ਮੈਂ ਬਹੁਤ ਅੱਗੇ ਤੱਕ ਜਾਊਂਗੀ।
ਤੇ ਜਦੋਂ ਇਦਾਂ ਦੇ ਕਿਸੇ ਪ੍ਰੋਜੈਕਟ ਦੇ ਵਿੱਚ ਮੈਨੂੰ ਜੁੜਨ ਦਾ ਮੌਕਾ ਮਿਲ ਰਿਹਾ ਤਾਂ ਮੈਂ ਕਿਉਂ ਨਹੀਂ ਜੁੜੂੰਗੀ?
ਸਕਰੀਨ ਸਪੇਸ ਦਾ ਮਿਲਣਾ ਮੀਨਸ ਤੁਹਾਡੀ ਆਪਣੀ ਤੁਸੀਂ ਸਟੋਰੀ ਦੱਸ ਰਹੇ ਹੋ, ਉਹ ਵਿਮਨ ਓਰੀਐਂਟਡ ਜਿਹੜੀ ਇਹ ਫਿਲਮ ਹੈ। ਸੋ ਇਦਾਂ ਦੀਆਂ ਫਿਲਮਾਂ ਕਰਕੇ ਬਹੁਤ ਮਜ਼ਾ ਆਉਂਦਾ ਹੈਗਾ, ਅਸੀਂ ਕੁਝ ਕਰ ਪਾਉਂਦੇ ਹਾਂ।
ਤੇ ਇਹ ਕਰੈਕਟਰ ਦੇਖਣ ਲਈ ਤੁਹਾਨੂੰ ਪੂਰੀ ਵੈਬ ਸੀਰੀਜ਼ ਦੇਖਣੀ ਪੈਣੀ ਆ, ਬਟ ਜਿਹੜੀ ਇਹ ਕਹਾਣੀ ਹੈ, ਇਹ ਕੁੜੀਆਂ ਦੇ ਅ, ਨਾਲ ਅਟੈਚ ਹੈਗੀ ਤੇ ਜਿੰਨੀਆਂ ਵੀ ਫੈਮਲੀਜ਼ ਨੇ ਅ, ਆਪਣੇ ਇੰਡੀਆ ਤੋਂ ਬਾਹਰ ਜਾਂਦੀਆਂ ਨੇ, ਉਹਨਾਂ ਦੇ ਨਾਲ ਉੱਥੇ ਕੀ ਕੀ ਘਟਨਾ ਹੁੰਦੀਆਂ ਨੇ, ਉਹਨਾਂ ਨੂੰ ਪ੍ਰੈਜ਼ੈਂਟ ਕਰਦੀ ਹੈ ਵੈਬ ਸੀਰੀਜ਼।
ਔਰ ਖਾਸ ਕਰ ਜੋ ਕੁੜੀਆਂ ਹੀ ਹੁੰਦੀਆਂ, ਜੋ ਵਿਆਹ ਤੋਂ ਪਹਿਲੇ ਵੀ ਮਾਂ ਪਿਓ ਨਾਲ ਇਤਨਾ ਇੰਨਾ ਅਟੈਚ ਹੁੰਦੀਆਂ ਤੇ ਵਿਆਹ ਤੋਂ ਬਾਅਦ ਵੀ, ਤੇ ਉਹ ਉਹ ਉਹਨਾਂ ਨੂੰ ਜ਼ਿੰਮੇਵਾਰੀ ਬੋਲੋ, ਉਹਨਾਂ ਦਾ ਪਿਆਰ ਬੋਲੋ, ਉਹ ਕਦੇ ਖਤਮ ਹੀ ਨਹੀਂ ਹੁੰਦਾ ਲਾਈਫ ਟਾਈਮ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੱਤ 'ਚ ਤੁਹਾਡਾ ਸਵਾਗਤ ਹੈ। ਅੱਜ ਮੈਂ ਆਪਾਂ ਪਹੁੰਚੇ ਹਾਂ ਪੋਸਟਰ ਲਾਂਚ ਕੁੜੀਆਂ ਪੰਜਾਬ ਦੀਆਂ। ਸਾਡੇ ਨਾਲ ਸਟਾਰ ਕਾਸਟ ਜੁੜੀਆਂ ਆ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਪੋਸਟਰ ਲਾਂਚ ਮੂਵੀ ਦੇ ਬਾਰੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਤੇ ਤੁਹਾਡਾ ਕੀ ਰੋਲ ਹੈ ਇਸ ਮੂਵੀ?
ਮੇਰਾ ਨਾਮ ਮਾਇਰਾ ਕੌਰ ਘਈ ਆ ਤੇ ਮੇਰਾ ਇਸ ਮੂਵੀ 'ਚ ਰੋਲ ਆ ਜਿਹੜੀ ਕੁੜੀ ਬਹੁਤ ਜ਼ਿਆਦਾ ਇਮੋਸ਼ਨਸ ਨਾਲ ਰਹਿੰਦੀ ਆ, ਕਿ ਉਹ ਕਿੰਨੀ ਸਟਰੋਂਗ ਹੋ ਸਕਦੀ ਆ। ਹ- ਹਰ ਇੱਕ ਵਾਰੀ ਕੁੜੀਆਂ ਕੋਲ ਹਮੇਸ਼ਾ ਸਟਰੋਂਗ ਬਣਨ ਦੇ ਲਈ ਬਹੁਤ ਘੱਟ ਓਪਰਚੁਨਿਟੀਜ਼ ਆਉਂਦੀ ਹੈ, ਤਾਂ ਇਹਦੇ 'ਚ ਕੁੜੀਆਂ ਹਮੇਸ਼ਾ ਸੌਫਟ ਹਾਰਟਡ ਰਹਿੰਦੀ ਹੈ। ਇਹਦੇ 'ਚ ਦਿਖਾਇਆ ਜਾ ਰਿਹਾ ਹੈ ਕਿ ਨਹੀਂ, ਕੁੜੀਆਂ ਸਟਰੋਂਗ ਵੀ ਹੋ ਸਕਦੀ ਹੈ ਅੱਜ ਕੱਲ੍ਹ ਦੀ ਸੁਸਾਇਟੀ 'ਚ।
ਇੱਕ ਮੈਮ ਸੀ ਮਾਇਰਾ ਸ਼ਰਮਾ ਜੀ ਤੇ ਇੱਕ ਹੁਣ ਆ ਗਿਆ ਮਾਹਿਰਾ ਕੌਰ ਜੀ ਇੰਡਸਟਰੀ ਦੇ ਵਿੱਚ। ਤੁਹਾਨੂੰ ਕੀ ਲੱਗਦਾ, ਆਉਣ ਵਾਲੇ ਟਾਈਮ 'ਚ ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
ਆਉਣ ਵਾਲੇ ਟਾਈਮ 'ਚ ਮੈਂ ਆਪਣੇ ਆਪ ਨੂੰ, I guess, ਮੇਰੇ ਨਾਲ ਇੰਨੀ ਵਧੀਆ ਟੀਮ ਆ, ਤਾਂ ਮੈਂ ਸੋਚਦੀ ਆ ਕਿ ਮੈਂ ਬਹੁਤ ਅੱਗੇ ਤੱਕ ਜਾਊਂਗੀ। ਤਾਂ ਬਾਕੀ ਸ਼ਿਵਮ ਸਰ ਨੇ, ਤਾਂ ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਦਾ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਆਪਾਂ ਪਿਛਲੀ ਲਾਸਟ ਮੂਵੀ ਦੇਖੀ ਹੈ ਅੱਲੜ ਵਰੇਸ ਜੀ, ਬਹੁਤ ਸੋਹਣੀ ਮੂਵੀ ਸੀਗੀ। ਮੈਮ, ਇਸ ਮੂਵੀ 'ਚ ਤੁਹਾਡਾ ਕੀ ਰੋਲ?
ਇਸ ਮੂਵੀ ਦੇ ਵਿੱਚ ਜੋ ਮੈਂ ਕਿਰਦਾਰ ਨਿਭਾਉਣ ਜਾ ਰਹੀ ਹਾਂ, ਉਹ ਇੱਕ ਪੰਜਾਬੀ ਕੁੜੀ ਦਾ ਕਿਰਦਾਰ ਹੈ, ਜਿਹਦੇ ਪੇਰੈਂਟਸ ਬਾਹਰ ਨੇ ਉਹਦੇ ਭਰਾ ਦੇ ਕੋਲੇ, ਔਰ ਉਹਦੇ ਭਰਾ ਨੇ ਬਾਹਲੀ ਵਧੀਆ ਕੰਡੀਸ਼ਨ 'ਚ ਨਹੀਂ ਰੱਖਿਆ ਹੋਇਆ ਪੇਰੈਂਟਸ ਨੂੰ। ਸੋ ਇੱਥੋਂ ਬੜੀ ਜੱਦੋ ਜਹਿਦ ਕਰਕੇ ਜਾਂਦੀ ਹੈ, ਆਪਣੇ ਬਲਬੂਤੇ ਤੇ ਬਾਹਰ ਜਾਂਦੀ ਹੈ। ਕਿੰਨੀਆਂ ਉਹਨੂੰ ਰੁਕਾਵਟਾਂ ਆਉਂਦੀਆਂ ਨੇ ਬਾਹਰ ਜਾਣ ਟਾਈਮ ਔਰ ਕਿੰਨਾ ਔਖਾ ਹੁੰਦਾ ਹੈ, ਉੱਥੇ ਪਹੁੰਚਦੀ ਹੈ ਔਰ ਐਸਾ ਕੀ ਕਰਦੀ ਹੈ ਜਿੱਥੋਂ ਸਾਰੇ ਉਸ ਜੰਗਲ ਤੋਂ ਉਹਨਾਂ ਉਹਨਾਂ ਨੂੰ ਆਜ਼ਾਦ ਕਰਦੀ ਹੈ ਉਸ ਮਾਹੌਲ ਤੋਂ। ਸੋ ਉਸ ਬੇਸਿਸ ਤੇ ਜਿਹੜਾ ਆ ਮੇਰਾ ਜਿਹੜਾ ਪਾਰਟ ਆ, ਉਹ ਇਦਾਂ ਚੱਲੇਗਾ।
ਮੈਮ, ਅੱਲੜ ਵਰੇਸ ਤੋਂ ਹਟ ਕੇ ਹੁਣ ਵੈਬ ਸੀਰੀਜ਼ 'ਤੇ ਤੁਸੀਂ ਆਏ ਹੋ ਤੇ ਤੁਹਾਨੂੰ ਕਿਵੇਂ ਲੱਗਦਾ Shivam Sharma ਜੀ ਨਾਲ ਮੂਵੀ ਡਾਇਰੈਕਟ ਕਰਕੇ, ਦੂਜੀ ਮੂਵੀ I think ਤੁਹਾਡੀ?
ਅ, ਨਹੀਂ, ਸਾਡਾ ਥਰਡ ਪ੍ਰੋਜੈਕਟ ਹੈ। ਅਸੀਂ ਦੋ ਪ੍ਰੋਜੈਕਟ ਕਰ ਚੁੱਕੇ ਹਾਂ। ਇੱਕ ਕਮਲੇ ਫਿਲਮ ਵੀ ਅਸੀਂ ਕਰ ਚੁੱਕੇ ਹਾਂ, ਉਹ ਵੀ ਬੜੀ ਜਲਦੀ ਤੁਹਾਡੇ ਸਾਰੇ ਦੇ ਸਾਹਮਣੇ ਆਊਗੀ। ਰਾਜ ਮੈਮ ਵੀ ਨੇ ਉਹਦੇ ਵਿੱਚ, ਸੋ ਸਾਡੀ ਅੱਛੀ ਟੀਮ ਬਣੀ ਹੋਈ ਹੈ। ਫਿਲਮ ਤੋਂ ਬਾਅਦ ਵੈਬ ਸੀਰੀਜ਼ 'ਚ ਆਉਣ ਦਾ ਜਿਹੜਾ ਮੇਨ ਕਾਰਨ ਹੈ, ਉਹ ਇਹਦਾ ਟੌਪਿਕ ਹੈ ਕੁੜੀਆਂ ਪੰਜਾਬ ਦੀਆਂ। ਸੋ ਜਦੋਂ ਅਸੀਂ ਕਿਸੇ ਇਦਾਂ ਦੇ ਪ੍ਰੋਜੈਕਟ ਨਾਲ ਜੁੜਦੇ ਹਾਂ, ਜੋ ਅਸੀਂ ਅ, ਮੈਂ ਆਪ ਵੀ ਕੁੜੀ ਹਾਂ, ਹੈ ਨਾ, ਉੱਤੋਂ ਪੰਜਾਬੀ ਹਾਂ, ਤੇ ਜਦੋਂ ਇਦਾਂ ਦੇ ਕਿਸੇ ਪ੍ਰੋਜੈਕਟ ਦੇ ਵਿੱਚ ਮੈਨੂੰ ਜੁੜਨ ਦਾ ਮੌਕਾ ਮਿਲ ਰਿਹਾ ਤਾਂ ਮੈਂ ਕਿਉਂ ਨਹੀਂ ਜੁੜੂੰਗੀ?
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਤੇ ਹਰ ਕੋਈ ਜਾਣਦਾ ਹੈ, ਤੁਹਾਨੂੰ ਇੰਟਰੋਡਕਸ਼ਨ ਦੀ ਲੋੜ ਨਹੀਂ ਤੇ ਲੋੜ ਨਹੀਂ ਹੈ, ਬਟ ਮੈਂ ਇਹ ਪੁੱਛਣਾ ਚਾਹੁੰਦਾ, ਹੁਣ ਤੱਕ ਜਿੰਨੇ ਤੁਸੀਂ ਰੋਲ ਕਰਦੇ ਆ ਰਹੇ ਹੋ, ਇਸ ਰੋਲ ਦੇ ਵਿੱਚ ਤੁਸੀਂ ਕੀ ਵੱਖਰਾ ਕਰਨ ਜਾ ਰਹੇ ਹੋ?
ਹਾਂ, ਮੈਂ ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਕਰੀਬ ਸੌ ਦੇ ਕਰੀਬ ਫਿਲਮਾਂ ਹੋ ਗਈਆਂ, ਅਤੇ ਉਹਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਕਰੈਕਟਰਸ ਹੁੰਦੇ ਨੇ, ਹੀਰੋ ਹੀਰੋਇਨ ਹੁੰਦੇ ਆ। ਉਹਦੇ ਵਿੱਚ ਆਪਾਂ ਨੂੰ ਸਕਰੀਨ ਸਪੇਸ ਜਿਹੜੀ ਹੁੰਦੀ ਆ, ਉਹ ਘੱਟ ਮਿਲਦੀ ਆ। ਇੱਥੇ ਜਿਹੜੀ ਸਕਰੀਨ ਸਪੇਸ ਹੈ, ਉਹ ਇੱਕ ਇੱਕ ਅਲੱਗ ਸਟੋਰੀ ਹੈ ਇੱਕ ਪਰਸਨ ਦੀ। ਹਰ ਇੱਕ ਜਿੰਨੀਆਂ ਕੁੜੀਆਂ ਨੇ, ਸਭ ਦੀ ਅਲੱਗ ਸਟੋਰੀ, ਉਹਨਾਂ ਨੂੰ ਹਰ ਇੱਕ ਨੂੰ ਉਨੀ ਹੀ ਸਕਰੀਨ ਸਪੇਸ ਮਿਲਣੀ ਆ। ਸੋ ਸਕਰੀਨ ਸਪੇਸ ਦਾ ਮਿਲਣਾ ਮੀਨਜ਼ ਤੁਹਾਡੀ ਆਪਣੀ ਤੁਸੀਂ ਸਟੋਰੀ ਦੱਸ ਰਹੇ ਹੋ, ਉਹ ਵਿਮਨ ਓਰੀਐਂਟਡ ਜਿਹੜੀ ਇਹ ਫਿਲਮ ਹੈ। ਸੋ ਇੱਦਾਂ ਦੀਆਂ ਫਿਲਮਾਂ ਕਰਕੇ ਬਹੁਤ ਮਜ਼ਾ ਆਉਂਦਾ ਹੈਗਾ, ਅਸੀਂ ਕੁਛ ਕਰ ਪਾਉਂਦੇ ਹਾਂ, ਹੈ ਨਾ।
ਤੇ ਮੈਮ, ਸਕਰੀਨ ਸਪੇਸ ਕਰਕੇ ਹੀ ਤੁਸੀਂ ਇਸ ਮੂਵੀ ਨੂੰ ਹਾਂ ਕੀਤੀ ਜਾਂ ਸਕ੍ਰਿਪਟ ਪੜ੍ਹ ਕੇ ਵੀ ਕੀਤੀ?
ਨਹੀਂ ਨਹੀਂ, ਬਿਲਕੁਲ ਨਹੀਂ। ਉਹ ਤਾਂ ਮੈਂ ਜਸਟ ਇੱਕ ਦੱਸਿਆ ਕਿ ਇਹਦੇ ਵਿੱਚ ਸਾਨੂੰ ਵੱਧ ਟਾਈਮ ਅਸੀਂ ਸਕਰੀਨ 'ਤੇ ਰਹਿ ਸਕਾਂਗੇ। ਅਤੇ ਗੱਲ ਇਹ ਕਿ ਜਦੋਂ ਸਰ ਨੇ ਮੈਨੂੰ ਸਟੋਰੀ ਇਹਦੀ ਵਨ ਲਾਈਨ ਸੁਣਾਈ ਸੀ, ਤਾਂ ਮੈਂ ਉਦੋਂ ਹੀ ਯੈਸ ਕਰਤੀ ਸੀ, ਕਿਉਂਕਿ ਮੈਂ ਇੱਦਾਂ ਦੀ ਇੱਕ ਕੁੜੀ ਹੋਣ ਦੇ ਨਾਤੇ, ਪੰਜਾਬ ਦੀ ਕੁੜੀ ਹੋਣ ਦੇ ਨਾਤੇ, ਅਤੇ ਕੁਛ ਕਰੈਕਟਰ ਮੇਰਾ ਇਹਦੇ ਵਿੱਚ ਇੱਦਾਂ ਦਾ ਕਿ ਮੈਂ ਇੱਦਾਂ ਦੀ ਹੈਗੀ ਹਾਂ ਜਿਹੜੀ ਦੂਸਰਿਆਂ ਦੀ ਵੀ ਹੈਲਪ ਕਰਦੀ ਹਾਂ, ਦੂਸਰਿਆਂ ਨੂੰ ਮਤਲਬ ਇਹ ਹੈ ਕਿ ਕੋਈ ਮੁਸ਼ਕਿਲ ਕਿਸੇ ਨੂੰ ਮੁਸ਼ਕਿਲ ਨਾ ਆਵੇ, ਇੱਦਾਂ ਦੀ ਮਤਲਬ ਸੋਫਟ ਹਾਰਟਡ ਕਹਿ ਸਕਦੇ ਹਾਂ। ਉਹਦੇ ਪਿੱਛੇ ਕੀ ਸਟੋਰੀ ਹੈ, ਉਹ ਬਾਅਦ ਦੀ ਨੈਕਸਟ ਸੀਜ਼ਨ ਦੇ ਵਿੱਚ ਪਤਾ ਚੱਲੂਗਾ, ਬਟ ਇਸ ਦੇ ਵਿੱਚ ਇੰਨਾ ਕੀ ਅਸੀਂ ਦਿਖਾਵਾਂਗੇ। ਸੋ ਇੱਦਾਂ ਦਾ ਜਦੋਂ ਕਨਸੈਪਟ ਸਾਨੂੰ ਆਉਂਦਾ ਕਰਨ ਲਈ, ਤਾਂ ਮੈਂ ਤਾਂ ਹਮੇਸ਼ਾ ਯੈਸ ਕਰਦੀ ਹੁੰਦੀ ਹਾਂ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਨੂੰ ਤੇ ਹਰ ਕੋਈ ਜਾਣਦਾ, ਤੁਸੀਂ ਤੇ ਕਾਮੇਡੀ ਦੇ ਬਾਦਸ਼ਾਹ ਕਹਿ ਸਕਦੇ ਹੋ ਜਾਂ ਕੁਛ ਵੀ, ਕਿ ਰਾਣੀ ਬਾਦਸ਼ਾਹ ਥੋੜ੍ਹੀ ਗਲਤ ਹੋ ਗਿਆ, ਰਾਣੀ ਰਾਣੀ ਹੈ ਕਾਮੇਡੀ ਦੇ। ਤੇ ਸ਼ਿਵਮ ਸਰ ਨਾਲ ਮੂਵੀ ਕਰਨ ਜਾ ਰਹੇ ਹੋ ਹੁਣ ਤੁਸੀਂ ਇੱਕ ਨਵੀਂ ਕੁੜੀਆਂ ਕੁੜੀ ਪੰਜਾਬ ਦੀਆਂ, ਜਿਹੜੀ ਬਾਹਰ ਦੇ ਮੁਲਕਾਂ ਦੇ ਵਿੱਚ ਬੇਸਡ ਹੈ, ਤੇ ਕਿੱਦਾਂ ਦਾ ਤੁਹਾਡਾ ਰੋਲ ਹੈ ਇਸ 'ਚ?
ਫਿਲਹਾਲ ਮੈਂ ਜ਼ਿਆਦਾ ਆਪਣੇ ਕਰੈਕਟਰ ਬਾਰੇ ਨਹੀਂ ਦੱਸਾਂਗੀ ਤੇ ਇਹ ਕਰੈਕਟਰ ਦੇਖਣ ਲਈ ਤੁਹਾਨੂੰ ਪੂਰੀ ਵੈਬ ਸੀਰੀਜ਼ ਦੇਖਣੀ ਪੈਣੀ ਆ, ਬਟ ਜਿਹੜੀ ਇਹ ਕਹਾਣੀ ਹੈ, ਇਹ ਕੁੜੀਆਂ ਦੇ ਨਾਲ ਅਟੈਚ ਹੈਗੀ ਤੇ ਜਿੰਨੀਆਂ ਵੀ ਫੈਮਲੀਜ਼ ਨੇ ਆਪਣੇ ਇੰਡੀਆ ਤੋਂ ਬਾਹਰ ਜਾਂਦੀਆਂ ਨੇ, ਉਹਨਾਂ ਦੇ ਨਾਲ ਉੱਥੇ ਕੀ ਕੀ ਘਟਨਾ ਹੁੰਦੀਆਂ ਨੇ, ਉਹਨਾਂ ਨੂੰ ਪ੍ਰੈਜ਼ੈਂਟ ਕਰਦੀ ਹੈ ਵੈਬ ਸੀਰੀਜ਼। ਤੇ ਬਹੁਤ ਸੋਹਣੇ ਕਰੈਕਟਰ ਨੇ, ਹਰ ਇੱਕ ਜਿਹੜੀ ਜਿਹੜੀ ਵੀ ਕੁੜੀ ਆ ਇਹਦੇ ਵਿੱਚ ਦਿਖਾਈ ਗਈ ਆ, ਉਹਦਾ ਅਲੱਗ-ਅਲੱਗ ਕਰੈਕਟਰ ਆ, ਬਹੁਤ ਸੋਹਣਾ ਕਰੈਕਟਰ ਡਿਜ਼ਾਈਨ ਕੀਤਾ ਗਿਆ ਔਰ ਫੁੱਲ ਸਕਰੀਨ 'ਤੇ ਤੁਹਾਨੂੰ ਮਤਲਬ ਕੁੜੀਆਂ ਹੀ ਇਹਦੇ ਵਿੱਚ ਹੀਰੋ ਨੇ, ਕੋਈ ਇਹਦੇ 'ਚ ਆਪਾਂ ਕਹੀਏ ਵੀ ਅਲੱਗ ਹੀਰੋ ਹੈਗਾ, ਕੁੜੀਆਂ ਹੀ ਹੀਰੋ ਨੇ। ਤੇ thanks Shivam Sharma ਦਾ, ਜਿਨ੍ਹਾਂ ਨੇ ਮੈਨੂੰ ਇਸ ਕਰੈਕਟਰ ਦੇ ਲਾਇਕ ਸਮਝਿਆ, ਤੇ ਸਾਡੇ ਜਿਹੜੇ ਪ੍ਰੋਡਿਊਸਰਸ ਨੇ ਹਰਦੀਪ ਜੀ, ਯੂਕੇ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਆਪਣੀ ਪ੍ਰੋਡਕਸ਼ਨ ਆ ਤੇ ਉਹਨਾਂ ਦੀ ਪਹਿਲੀ ਵੈਬ ਸੀਰੀਜ਼ ਆ ਜਿਹੜੀ ਇਹ ਬਣਾਉਣ ਜਾ ਰਹੇ ਆ ਔਰ Shivam Sharma ਜੀ ਨੇ ਲਿਖੀ ਹੋਈ ਇਹ ਸਟੋਰੀ, ਤੇ ਮੈਨੂੰ ਅੱਛਾ ਲੱਗਿਆ ਜਦੋਂ ਉਹਨਾਂ ਨੇ ਮੈਨੂੰ ਸਟੋਰੀ ਬਾਰੇ ਦੱਸਿਆ ਤੇ ਇਹ ਮੈਂ ਫੱਟ ਹੀ ਹਾਂ ਕਰਤੀ ਕਿ ਨਹੀਂ ਸਰ, ਮੈਂ ਪੱਕਾ ਕਰੂੰਗੀ।
ਮੈਂ ਤੁਹਾਨੂੰ ਸਕ੍ਰਿਪਟ ਵੀ ਜ਼ਰੂਰ ਪੜ੍ਹਾਈ ਪੜ੍ਹਾਈ ਪੜ੍ਹੀ ਹੋਣੀ ਤੁਸੀਂ ਸਕ੍ਰਿਪਟ, ਤੇ ਤੁਹਾਨੂੰ ਲੱਗਿਆ ਕੋਈ ਵੱਖਰਾ ਕਿ ਹਾਂ, ਇਹ ਵਾਕਈ ਇਹ ਕਰਨ ਵਾਲਾ ਰੋਲ ਹੈ ਮੇਰੇ ਮੇਰੀ ਲਾਈਫ ਦੇ ਵਿੱਚ ਕੋਈ ਡਿਫਰੈਂਟ ਹੀ ਹੈ ਇਹ?
ਨਹੀਂ, ਹਾਂਜੀ, ਇਹ ਵੱਖਰਾ ਹੈ ਤਾਂ ਹੀ ਆਪਾਂ ਯੈਸ ਕੀਤੀ ਹੈ, ਕਿਉਂਕਿ ਜਦੋਂ ਕੋਈ ਵੀ ਐਕਟਰ ਨੂੰ ਕੁਛ ਵੀ ਕੋਈ ਵੀ ਫਿਲਮ ਲਈ ਬੁਲਾਇਆ ਜਾਂਦਾ ਤਾਂ ਉਹਨੂੰ ਪਹਿਲਾਂ ਸਟੋਰੀ ਹੀ ਸੁਣਾਈ ਜਾਂਦੀ ਹੈ। ਅਗਰ ਉਹ ਸਟੋਰੀ ਦੇਖ ਕੇ, ਸੁਣ ਕੇ ਹੀ ਹਾਂ ਕਰਦਾ, ਅਗਰ ਉਹਨੂੰ ਨਹੀਂ ਲੱਗਦਾ ਕਿ ਨਹੀਂ, ਮੈਂ ਕਰੈਕਟਰ ਨਹੀਂ ਕਰ ਪਾਵਾਂਗਾ, ਤਾਂ ਉਹ ਉੱਥੇ ਹੀ ਮਨਾ ਕਰ ਦਿੰਦਾ। ਬਟ ਮੈਨੂੰ ਲੱਗਿਆ ਕਿ ਮੈਂ ਇਹ ਕਰ ਸਕਦੀ ਹਾਂ ਔਰ ਮੈਨੂੰ ਸਰ ਨੇ ਇਸ ਕਰੈਕਟਰ ਦੇ ਲਾਇਕ ਸਮਝਿਆ ਤਾਂ ਮੈਂ ਹਾਂ ਕੀਤੀ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ?
ਠੀਕ ਹੈ ਜੀ।
ਸਰ, ਮੇਰਾ ਕੁਛ ਸਵਾਲ ਤੁਹਾਡੇ ਨਾਲ ਹੈ, ਕੁੜੀਆਂ ਪੰਜਾਬ ਦਾ ਜਿਹੜਾ ਟਾਈਟਲ ਹੈ, ਕਿੱਦਾਂ ਇਹ ਡਿਸਾਈਡ ਹੋਇਆ ਇਸ ਮੂਵੀ ਨੂੰ ਲੈ ਕੇ?
ਇੱਧਰ ਆ ਜਾਓਗੇ ਤੁਸੀਂ? ਇੱਧਰ। ਯੈਸ, ਕੋਈ ਗੱਲ ਨਹੀਂ। ਕੁੜੀਆਂ ਪੰਜਾਬ ਦੀਆਂ, ਠੀਕ ਹੈ ਨਾ, ਕਹਿੰਦੇ ਨੇ ਪੰਜਾਬ ਬਾਰੇ, ਪੰਜਾਬ ਦੇ ਵਿਰਸੇ ਬਾਰੇ, ਪੰਜਾਬ ਦੇ ਕਲਚਰ ਬਾਰੇ ਸਾਰੇ ਗੱਲ ਕਰਦੇ ਆ ਤੇ ਕਿਤੇ ਨਾ ਕਿਤੇ ਕੋਈ ਚੀਜ਼ ਅਗਰ ਛੁਪੀ ਰਹਿ ਗਈ ਤੇ ਉਹ ਕੁੜੀਆਂ ਬਾਰੇ ਕੋਈ ਗੱਲ ਨਹੀਂ ਕਰਦਾ ਸੀ, ਹੈ ਨਾ। ਉਹਨਾਂ ਦੀ ਵੀ ਕਹਾਣੀ ਹੁੰਦੀ, ਉਹਨਾਂ ਦਾ ਵੀ ਕੁਝ ਏਮ ਹੁੰਦਾ ਹੈ। ਔਰ ਖਾਸ ਕਰ ਜੋ ਕੁੜੀਆਂ ਹੀ ਹੁੰਦੀਆਂ ਜੋ ਵਿਆਹ ਤੋਂ ਪਹਿਲੇ ਵੀ ਮਾਂ ਪਿਓ ਨਾਲ ਇਤਨਾ ਇੰਨਾ ਅਟੈਚ ਹੁੰਦੀਆਂ ਤੇ ਵਿਆਹ ਤੋਂ ਬਾਅਦ ਵੀ ਉਹਨਾਂ ਦਾ ਪਿਆਰ ਹੋਰ ਵੱਧ ਜਾਂਦਾ ਮਾਂ ਪਿਓ ਦੇ ਪ੍ਰਤੀ, ਤੇ ਉਹ ਉਹ ਉਹਨਾਂ ਨੂੰ ਜ਼ਿੰਮੇਵਾਰੀ ਬੋਲੋ, ਉਹਨਾਂ ਦਾ ਪਿਆਰ ਬੋਲੋ, ਉਹ ਕਦੇ ਖਤਮ ਹੀ ਨਹੀਂ ਹੁੰਦਾ ਲਾਈਫ ਟਾਈਮ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖ ਕੇ ਹੋਏ ਨਾ ਕੁੜੀਆਂ ਪੰਜਾਬ ਦੀਆਂ ਦਾ ਜਿਹੜਾ ਟਾਈਟਲ ਹੈ ਉਹ ਬਣਿਆ।
ਸਰ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਦੱਸਿਆ ਇਹ ਕੁੜੀਆਂ ਦਾ ਜਿਹੜੇ ਪੰਜ ਅਲੱਗ-ਅਲੱਗ ਸਟੋਰੀਆਂ ਹੈ ਹਰ ਇੱਕ ਕੁੜੀ ਦੀ, ਮਤਲਬ ਕੀ ਕੀ ਸਟੋਰੀ ਹੈ, ਕਿੱਦਾਂ ਤੁਸੀਂ ਕਿੰਨੇ ਐਪੀਸੋਡ ਦਿਖਾਓਗੇ ਤੇ ਕਿੰਨੇ ਸੀਜ਼ਨ ਹੈ?
ਦੇਖੋ, ਜੋ ਸਾਡੇ ਪ੍ਰੋਡਿਊਸਰ ਸਾਹਿਬ ਹੈ ਹਰਦੀਪ ਸਿੰਘ ਜੀ, ਠੀਕ ਹੈ, ਉਹਨਾਂ ਨਾਲ ਜੇ ਸਟੋਰੀ ਡਿਸਕਸ ਕਰੀ ਤਾਂ ਕਹਿੰਦੇ ਠੀਕ ਹੈ ਜੀ, ਮੇਰੇ ਬੈਨਰ ਨੀਚੇ ਵੈਬ ਸੀਰੀਜ਼ ਬਣਾਉਂਦੇ ਆਪਾਂ, ਉਹ ਯੂਕੇ ਦੇ ਹੈ। ਤੇ ਸਟੋਰੀਆਂ ਹੈ ਕਿ ਪੰਜ ਕੁੜੀਆਂ, ਪੰਜ ਕਹਾਣੀਆਂ ਹੈ, ਕਹਾਣੀਆਂ ਕਿਤੇ ਨਾ ਕਿਤੇ ਇੱਕ ਦੂਜੇ ਨਾਲ ਜੁੜੀਆਂ ਵੀ ਆ, ਇਹ ਕੜੀ ਨਾਲ ਕੜੀ ਜੁੜੀ ਹੈ, ਠੀਕ ਹੈ ਨਾ। ਤੇ ਜਦ ਕ- ਪੰਜੋਂ ਕੁੜੀਆਂ ਡਿਸਾਈਡ ਕਰਦੀਆਂ ਕਿ ਸਾਨੂੰ ਯੂਕੇ ਜਾਣਾ ਹੈ, ਤੇ ਜੋ ਰਾਜ ਮੈਡਮ ਦਾ ਕਰੈਕਟਰ ਹੈ, ਉਹਨਾਂ ਦਾ ਸੁਪਨਾ ਕਿ ਮੈਂ ਇਸ ਕੁੜੀਆਂ ਦਾ ਸੁਪਨਾ ਪੂਰਾ ਕਰਨਾ, ਮੇਰਾ ਤਾਂ ਇਹੀ ਸੁਪਨਾ ਹੈ। ਉਹ ਕਿੱਦਾਂ ਇਹਨਾਂ ਦੀ ਅਟੈਚਮੈਂਟ ਹੁੰਦੀ ਹੈ ਇੱਕ, ਉਹਨਾਂ ਨੂੰ ਲੱਗਦਾ ਕਿ ਅਸੀਂ ਬੇਸ਼ੱਕ ਅਲੱਗ-ਅਲੱਗ ਸਟੇਟ ਤੋਂ ਹੈ, ਪੰਜਾਬ ਤੋਂ, ਪਰ ਜੋ ਸਾਡੀ ਜ਼ਰੂਰਤ ਹੈ, ਸਾਡੀ ਜੋ ਜੋ ਅਸੀਂ ਕਰਨ ਜਾ ਰਹੇ ਯੂਕੇ, ਉਹ ਕਿਤੇ ਨਾ ਕਿਤੇ ਇੱਕ ਚੀਜ਼ ਹੈ, ਠੀਕ ਹੈ। ਜਦ ਮੈਂ ਖੁਦ ਯੂਕੇ ਗਿਆ, ਉੱਥੇ ਦੀ ਉਹ ਜਦ ਪੰਜਾਬੀਆਂ ਨੂੰ ਮਿਲਿਆ, ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ, ਤੇ ਮੈਨੂੰ ਲੱਗਿਆ ਕਿ ਇਸ ਮੁੱਦੇ ਤੇ ਵੀ ਕੰਮ ਹੋਣਾ ਚਾਹੀਦਾ, ਵੈਬ ਸੀਰੀਜ਼ ਜਾਂ ਫਿਲਮ ਬਣਨੀ ਚਾਹੀਦੀ ਹੈ।
ਸਰ, ਮੇਰਾ ਸਵਾਲ ਇਹ ਵੀ ਰਹੂਗਾ ਕਿ ਜਿੱਦਾਂ ਹੁਣ ਕੁੜੀਆਂ ਨਾਲ ਕਈ ਧੋਖੇ ਹੋ ਰਹੇ ਇਸ ਟਾਈਮ, ਮੁੰਡੇ ਆਉਂਦੇ ਆ, ਐਨ ਆਰ ਆਈ ਆਉਂਦੇ ਆ, ਵਿਆਹ ਕਰਾ ਕੇ ਉਹਨਾਂ ਨੂੰ ਇੱਥੇ ਹੀ ਛੱਡ ਦਿੰਦੇ ਆ, ਉਹਨਾਂ ਦੇ ਸੁਪਨੇ ਜਿਹੜੇ ਸੁਪਨੇ ਹੀ ਰਹਿ ਜਾਂਦੇ ਆ। ਬਾਅਦ 'ਚ ਉਹ ਕੋਰਟ ਕਚਹਿਰੀਆਂ ਧੱਕੇ ਖਾਂਦੇ ਆ ਆਪਣੇ ਆਪ ਨੂੰ ਇਨਸਾਫ ਦਿਵਾਉਣ ਵਾਸਤੇ। ਪੇਰੈਂਟਸ ਵੀ ਖਰਾਬ ਖੱਜਲ ਖੁਆਰੀ ਕਰਦੇ ਆ। ਲਾਅ ਐਂਡ ਆਰਡਰ ਪੰਜਾਬ ਦਾ ਇਹੋ ਜਿਹਾ ਕਿ ਕਈ ਲੰਬੇ ਸਾਲ ਕੇਸ ਚੱਲਦੇ ਆ, ਬਟ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ। ਇਸ ਚੀਜ਼ਾਂ ਨੂੰ ਕਵਰ ਕੀਤਾ ਗਿਆ?
ਹਾਂ, ਕੁਝ ਦੇਖੋ, ਜੋ ਚ ਪੰਜ ਛੇ ਕਹਾਣੀਆਂ, ਉਹਦੇ ਵਿੱਚ ਇੱਕ ਕਹਾਣੀ ਇੱਦਾਂ ਦੀ ਵੀ ਚੱਲਦੀ ਹੈ, ਕਿਉਂਕਿ ਇਹ ਸੱਚਾਈ ਹੈ, ਹੈ ਨਾ। ਅਸੀਂ ਨਿਊਜ਼ 'ਤੇ, ਟੀ ਵੀ 'ਤੇ, ਮੈਂ ਨਿਊਜ਼ਪੇਪਰ 'ਤੇ ਪੜ੍ਹਦੇ ਰਹਿੰਦੇ ਹੈ ਕਿ ਮੁੰਡੇ ਨੇ ਚੀਟ ਕਰਤੇ ਜਾਂ ਕੁੜੀ ਨੇ ਚੀਟ ਕਰਤੇ ਹੈ ਨਾ, ਉਹ ਉਹ ਵੀਜ਼ਾ ਲਵਾ ਗਿਆ ਅਤੇ ਬਾਹਰ ਚਲ ਗਏ, ਸਗਾਈ ਕਰ ਲਈ ਹੈ, ਵਿਆਹ ਕਰ ਲਿਆ, ਬਾਹਰ ਚਲ ਗਏ, ਉਹ ਤੋਂ ਬਾਅਦ ਉਹਨਾਂ ਨੇ ਬੁਲਾਇਆ ਨਹੀਂ ਉਹਨਾਂ ਨੂੰ। ਅਤੇ ਇਹ ਜੋ ਚਾਰ ਪੰਜ ਕਹਾਣੀਆਂ, ਉਹਦੇ ਵਿੱਚ ਇਹ ਵੀ ਕਹਾਣੀ ਹੈਗੀ ਹੈ ਕਿ ਕੁੜੀ ਹੈ, ਉਹਦੇ ਨਾਲ ਇੱਦਾਂ ਧੋਖਾ ਹੁੰਦਾ ਹੈ, ਉਹਨਾਂ ਉਰੇ ਸਗਾਈ ਹੁੰਦੀ ਹੈ, ਵਿਆਹ ਹੁੰਦਾ, ਉਹਦੇ ਘਰ ਦੇ ਸਭ ਕੁਝ ਕਰਕੇ ਉਹਨੂੰ ਬਾਹਰ ਭੇਜ ਦਿੰਦੇ ਆ ਅਤੇ ਉਹ ਬਾਅਦ 'ਚ ਰਿਸ਼ਤਾ ਤੋੜ ਦਿੰਦਾ ਹੈ।
ਸਰ, ਇਹ ਕਿੱਥੇ ਕਿੱਥੇ ਇੰਡੀਆ ਸ਼ੂਟ ਹੋ ਰਹੀ ਹੈ ਜਾਂ ਯੂਕੇ?
ਇਹ ਪਹਿਲੇ ਸ਼ੂਟ ਹੋਏਗੀ ਪੰਜਾਬ 'ਚ ਜੀ, ਉਹ ਤੋਂ ਬਾਅਦ ਦੂਜਾ ਸ਼ੂਟ ਉਹ ਯੂਕੇ ਹੋਏਗਾ ਜੀ।
ਸਰ, ਯੂਕੇ ਹੀ ਕਿਉਂ ਚੂਜ਼ ਕੀਤਾ ਸ਼ੂਟ ਵਾਸਤੇ? ਪੰਜਾਬ 'ਚ ਹੁਣ ਇਹ ਸੈਟਅਪ ਹੋ ਗਿਆ, ਤੁਸੀਂ ਕਿਤੇ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ।
ਨਹੀਂ ਸਰ, ਮੈਂ ਗੱਲ ਮੰਨ ਗਿਆ ਕਿ ਸੈਟਅਪ ਹੋ ਗਿਆ, ਅਸੀਂ ਪੰਜਾਬ 'ਚ ਵੀ ਫੋਰਨ ਕੰਟਰੀ ਦਿਖਾ ਸਕਦੇ ਹਾਂ, ਪਰ ਕੁਛ ਜੋ ਓਰੀਜਨਲ ਚੀਜ਼ਾਂ ਹੁੰਦੀਆਂ ਨਾ, ਉਹ ਓਰੀਜਨਲਿਟੀ ਮੈਨੂੰ ਚੰਗੀਆਂ ਲੱਗਦੀਆਂ। ਜੇ ਸਾਨੂੰ ਅਗਰ ਸਾਡੇ ਕੋਲ ਅਗਰ ਉਨਾ ਬੜਾ ਬਜਟ ਹੈ, ਅਸੀਂ ਬੜਾ ਸੈੱਟ ਲਗਾ ਸਕੀਏ ਤਾਂ ਵੈਰੀ ਗੁੱਡ ਹੈ, ਅਗਰ ਨਹੀਂ ਹੈ ਤਾਂ ਸਾਨੂੰ ਉੱਥੇ ਜਾ ਕੇ ਸ਼ੂਟ ਕਰਨਾ ਪੈਣਾ। ਦੂਸਰਾ ਕੀ ਹੈ ਕਿ ਸਾਡੇ ਪ੍ਰੋਡਿਊਸਰ ਸਰ ਖੁਦ ਯੂਕੇ ਤੋਂ ਹੈ, ਤਾਂ ਉਹ ਚਾਹੁੰਦੇ ਹੈ ਕਿ ਮੇਰੀ ਟੀਮ ਯੂਕੇ ਆਵੇ, ਉਰੇ ਸ਼ੂਟਿੰਗ ਹੋਵੇ।
ਸਰ, ਤੁਸੀਂ ਪ੍ਰੈਸ ਕਾਨਫਰੰਸ 'ਚ ਸਬਸਿਡੀ ਵੀ ਤੁਹਾਨੂੰ ਮਿਲਦੀ ਹੈ ਉੱਥੇ, I think, ਜੇ ਪ੍ਰੋਡਿਊਸ ਕਰਦੇ ਹੋ।
ਹਾਂਜੀ, ਅੱਜ ਕੱਲ੍ਹ ਅਸੀਂ ਸਾਡਾ ਪਹਿਲਾ ਪ੍ਰੋਜੈਕਟ ਹੈ ਯੂਕੇ ਦਾ। ਸਾਨੂੰ ਜੋ ਸੁਣਨ ਚ ਆਇਆ ਸੀ, ਤੁਹਾਨੂੰ ਉਹੀ ਦੱਸਿਆ ਹੈ ਕਿ ਉੱਥੇ ਪ੍ਰੋਡਿਊਸਰ ਸਿਕਿਉਰ ਹੈ ਥੋੜ੍ਹਾ ਬਸ।
ਸਰ, ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੁਹਾਡੇ ਸੀਰੀਅਲ ਸੀਰੀਅਲ ਸੀਜ਼ਨਸ ਆਣੇ ਆ, ਕੁਛ ਆਣੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ ਦੇਖੋ ਸਰ, ਪਹਿਲੇ ਸੀਜ਼ਨ ਸਾਡਾ ਕਿੰਨਾ ਸੋਹਣਾ ਬਣਦਾ, ਬਾਕੀ ਉਸ ਸੀਜ਼ਨ ਦੇ ਅੱਗੇ ਡਿਪੈਂਡ ਹੁੰਦਾ ਹੈ ਨਾ। ਅਸੀਂ ਤਾਂ ਸਿਰਫ ਆਪਣੀ ਕਹਾਣੀ ਪੇਸ਼ ਕਰਨੀ ਹੈ, ਜੋ ਸਾਡੀ ਪੰਜ ਕਹਾਣੀਆਂ ਹੈ ਉਹ ਅਸੀਂ ਪੇਸ਼ ਕਰਨੀਆਂ ਹੈ, ਔਰ ਉਹ ਕਹਾਣੀਆਂ ਹਰ ਕਿਸੇ ਨਾ ਕਿਸੇ ਜ਼ਿੰਦਗੀ ਨਾਲ ਜੁੜੀਆਂ ਹੈ, ਹੈ ਨਾ। ਹਾਂ, ਸਾਨੂੰ ਉਹੀ ਫਿਲਮ ਜਾਂ ਉਹੀ ਕਹਾਣੀ ਪਸੰਦ ਆਉਂਦੀ ਜੋ ਸਾਡੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਅਟੈਚਮੈਂਟ ਹੁੰਦੀ ਹੈ, ਅਤੇ ਬਸ ਇਹ ਤੁਹਾਨੂੰ ਅਟੈਚ ਰੱਖੇਗੀ ਵੈਬ ਸੀਰੀਜ਼।
ਬਹੁਤ ਬਹੁਤ ਧੰਨਵਾਦ ਸਰ ਸਾਡੇ ਚੈਨਲ।